ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ ਤੇ ਬਾਈ ਕੋਲੇ 11 ਗਾਵਾਂ ਨੇ, ਤਿੰਨ ਆ ਬਾਈ ਤਾਜ਼ੀਆਂ ਸੂਈਆਂ, 8 ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਤੇ ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਆਪਾਂ ਨੂੰ ਜੀ।
ਤੇ ਸਲਾਪੁਰਾ ਹੈਗਾ ਜੀ। ਇੱਧਰ ਇੱਕ ਸਾਈਡ ਰਾਮਪੁਰਾ ਫੂਲ ਆ।
ਓਕੇ।
ਤੇ ਭਗਤਾ ਭਾਈ ਕਾ ਸ਼ਹਿਰ ਆਂਦਾ, ਜਾਣੀ ਤਿੰਨਾਂ ਦੇ ਵਿਚਾਲੇ ਜੇ ਪਿੰਡ ਮਤਲਬ ਆ ਜਾਂਦਾ ਆਪਣਾ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 7087820605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਜਰਸੀ ਆ?
ਹਾਂਜੀ, ਇਹ ਜਰਸੀ ਆ ਗਈ, ਇਹ ਮਤਲਬ ਇੱਧਰ ਵਾਲੀ ਮਤਲਬ ਜਰਸੀ ਕ੍ਰਾਸ ਚ।
ਠੀਕ ਹੈ। ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਆ ਬਾਈ?
ਇਹ ਤੀਜਾ ਦਿਨ ਹੈ ਜੀ ਸੂਈ ਨੂੰ।
ਬੱਚਾ ਕੀ ਦਿੱਤਾ?
ਸੂਈ ਇਹਦੇ ਵੱਛੀ ਦਿੱਤੀ ਬਹੁਤ ਚੰਗੀ।
ਵੱਛੀ ਦਿੱਤੀ, ਵੱਛੀ ਬੜੀ ਚੰਗੀ ਹੈ ਹਨਾ। ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ। ਲੈ ਪ੍ਰਿੰਟ ਪ੍ਰਿੰਟ ਦੇਖ ਬੱਚੇ ਦਾ, ਕਿ ਨਹੀਂ ਬਾਈ?
ਬਹੁਤ ਚੰਗੀ ਵੱਛੀ ਹੈ।
ਕਿਆ ਬਾਤ ਆ।
3 ਦਿਨ ਦੀ ਸੂਈ ਹੈ। ਬਹੁਤ ਚੰਗੀ ਵੱਛੀ ਹੈ।
ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਪਰ ਵੈੜ ਆਪ ਵੀ ਬਹੁਤ ਸੀਲ ਠੰਡੀ ਵੈੜ ਹੈ ਜੀ।
ਥਣ ਥੁਣ ਬੜਾ ਚੰਗਾ ਹੈ ਨਾ?
ਹਾਂਜੀ, ਥਣ ਥੁਣ ਬਹੁਤ ਚੰਗਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂਜੀ।
ਗੁਲਾਬੀ ਥਣ।
ਹਾਂਜੀ।
ਚਵਾਈ ਕਿਵੇਂ ਆ?
ਇੱਕ ਨੰਬਰ ਜੀ, ਸੀਲ ਠੰਡੀ, ਉਹ ਨਹੀਂ ਗੱਲ ਕੋਈ ਇਦਾਂ ਦੀ।
ਓਕੇ।
ਬਹੁਤ ਠੰਡੀ ਵੈੜ ਜੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਤੇ ਅਡਰ ਦੀ ਜਿਹੜੀ ਫਿਟਿੰਗ ਹੈ ਚੈੱਕ ਕਰ ਲਓ, ਕਮਾਲ ਦੀ।
ਦੇਖੋ ਜੀ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਸਫਾਈ ਵੇਖੋ ਜੀ ਵੈੜ ਦੀ। ਦੁੱਧ ਬਾਈ ਜੀ ਦੇਖੋ, ਮਤਲਬ ਆਪਾਂ 14 ਕੁ ਲੀਟਰ ਦੀ ਉਮੀਦ ਹੈਗੀ।
ਠੀਕ ਆ।
ਹਾਂਜੀ। ਮੂਹਰੇ ਹੁਣ ਬਾਈ ਆਪਦੀ ਸੇਵਾ ਸੰਭਾਲ ਬੰਦੇ ਦੀ।
ਸਹੀ ਹੈ।
ਬਾਕੀ ਬੰਦੇ ਨੇ ਆਪਾਂ ਵਾਰ-ਵਾਰ ਕਹਿੰਦੇ ਆਪਦੀ ਸੋਚ ਸਮਝ ਕੇ ਆਪਦੀ ਸੇਵਾ ਸੰਭਾਲ ਦੇਖ ਕੇ ਲੈਣੀ ਚੀਜ਼। ਹੁਣ ਬਾਈ ਵਿੱਚ ਬੰਦੇ ਦਾ ਮਤਲਬ ਵੀ ਆਪਣੇ ਨੂੰ ਵੀ ਜ਼ਿਆਦਾ ਸਾਂਭਣ ਵਾਲੇ ਪਏ ਆ, ਹਨਾ ਜੀ।
ਸਹੀ ਗੱਲ ਆ ਬਾਈ।
ਮਤਲਬ ਇਹ ਨਹੀਂ ਪਤਾ ਕੋਈ 16 ਲੀਟਰ ਵੀ ਚੋ ਸਕਦਾ ਹੋਇਆ ਬੰਦਾ ਹੋਇਆ ਤਾਂ।
ਸਹੀ ਗੱਲ ਆ।
ਨਹੀਂ ਆਪਾਂ ਮਤਲਬ ਵੀ 13 14 ਦੀ ਜਾਂ 15 ਦੀ ਉਮੀਦ ਮੰਨ ਕੇ ਚੱਲੋ।
ਓਕੇ ਬਾਈ।
ਹਾਂਜੀ।
ਠੀਕ ਹੈ, ਬਾਕੀ ਆਪਦੀ ਸਮਝ ਆ ਨਾ।
ਹਾਂ, ਬਾਕੀ ਸੇਵਾ ਸੰਭਾਲ ਬਈ ਆਪਦੀ ਸਮਝ ਨਾਲ ਲੈਣੀ ਚੀਜ਼ ਅਗਲੇ ਨੇ ਨਾ।
ਸਹੀ।
ਜਿੰਨੀ ਕੁ ਚੀਜ਼ ਆਪਾਂ ਦਿਖਾਉਣੀ ਆ ਉਹ ਆਪਣਾ ਕੇਰਾਂ ਦੇਖ ਕੇ, ਬਾਕੀ ਸਭ ਕੁਝ ਦੇਖ ਕੇ ਲਿਜਾਵੇ ਜੀ ਬੰਦਾ।
ਠੀਕ ਹੈ ਬਾਈ।
ਜੇਰ ਦੀ, ਭਾਰ ਦੀ, ਥਣ ਦੀ, ਹਿੱਲ ਜੁਲ ਦੀ ਆਪਣੀ ਗਾਰੰਟੀ।
ਓਕੇ ਬਾਈ।
ਠੀਕ ਹੈ ਜੀ। ਦੁੱਧ ਬਾਅਦ ਬੰਦੇ ਨੇ ਜਾਂ ਨਸਲ ਜੋ ਵੀ ਹੈ, ਕਈ ਵਾਰੀ ਬੰਦਾ ਕਹਿੰਦਾ ਬਾਈ ਤੂੰ ਹੋਰ ਕਹਿਣਾ ਹੈ, ਹੋਰ ਹੈ। ਬਾਕੀ ਉਹ ਸਾਹਮਣੇ ਆ ਕੇ ਸਭ ਕੁਝ ਦੇਖ ਕੇ ਲੈ ਕੇ ਜਾਓ ਜੀ, ਕੋਈ ਦਿੱਕਤ ਨਹੀਂ।
ਓਕੇ ਬਾਈ।
ਹਾਂਜੀ, ਪਰ ਇਹ ਗੱਲ ਨਹੀਂ ਹੋਊਗਾ ਜਿਹੜੀ ਗੱਲ ਆਪਾਂ ਕਹਾਂਗੇ ਬੰਦੇ ਦਾ ਗੇੜਾ ਲੱਗੂਗਾ ਮੈਂ ਦੂਰੋਂ, ਨਿਬੜੂਗੀ ਉਹ ਗੱਲ।
ਸਹੀ ਹੈ। ਓਕੇ ਬਾਈ।
ਹਾਂਜੀ।
ਖੋਲ ਦੋ ਜੀ, ਤੋਰ ਕੇ ਦਿਖਾ ਦਿਓ।
ਫੁੱਲ ਬਰੀਡ ਆ, ਤੋਹਫਾ ਹੀ ਆ ਗਰਮੀਆਂ ਦਾ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਮੱਝ ਨਾਲ ਦਾ ਦੁੱਧ ਦਿਓ।
ਇੱਧਰ ਵਾਲੀ ਜਰਸੀ ਆ ਗਈ, ਜਰਸੀ ਕ੍ਰਾਸ ਚ, ਉਹ ਬਾਹਲੀ ਪਿਓਰ ਜੀ ਵੀ ਨਹੀਂ, ਬਾਹਲੀਆਂ ਪਿਓਰ ਜੀਆਂ ਵੀ ਹੌਂਕੀ ਜਾਂਦੀਆਂ।
ਸਹੀ ਗੱਲ ਆ ਬਾਈ।
ਹਾਂਜੀ, ਬਾਕੀ ਜਿਸਮ ਵੀ ਪਲੀ ਹੈ ਜੀ ਵੈੜ, ਜਾਨ ਵਾਲੀ।
ਥਣ ਬੜਾ ਚੰਗਾ ਲੱਗਿਆ।
ਬਹੁਤ ਚੰਗਾ ਥਣ ਆ ਜੀ। ਬਾਕੀ ਠੰਡੀ ਨਜਾਇਜ਼ ਹੈ ਜੀ।
ਠੀਕ ਆ।
ਚੋਣ ਵੇਲੇ ਬਹੁਤ ਜ਼ਿਆਦਾ ਠੰਡੀ ਆ।
ਠੀਕ ਆ ਬਾਈ।
ਮਤਲਬ ਵੀ ਨਹੀਂ ਜੇ ਪੈਰ ਵੀ ਗਾਹ ਜੇ ਇੱਕ ਵਾਰੀ। ਔਰ ਆਹ ਬੱਚੂ ਕਰਕੇ, ਬੱਚੇ ਦੀ ਕਰਕੇ ਤੇਜ਼ੀ ਕਰਦੀ ਹੈ।
ਓਕੇ ਬਾਈ।
ਸਭ ਤੋਂ ਇਧਰ। ਬਾਕੀ ਬੱਚੀ ਵੀ ਪਾਲਣ ਯੋਗ ਹੈ ਜੀ, ਬਹੁਤ ਚੰਗੀ ਬੱਚੀ।
ਬਹੁਤ ਚੰਗਾ ਬੱਚਾ, ਬੱਚੇ ਦਾ ਤਾਂ ਕੋਈ ਅੰਤ ਹੀ ਨਹੀਂ।
ਜਿਹੜੀ ਆਪਾਂ ਨੂੰ ਹੁਣ ਟੀਕੇ ਟੂਕੇ ਦਾ ਆਪਾਂ ਝੂਠ ਮਾਰੀ ਜਾਈਏ ਤਾਂ ਪਤਾ ਨਹੀਂ ਵੀ ਕਿਹੜਾ ਲੱਗਿਆ ਸੀਗਾ, ਨਹੀਂ ਪੁੱਛਿਆ ਆਪਾਂ ਅਗਲੇ ਤੋਂ। ਪਰ ਮਤਲਬ ਚੰਗੇ ਸੀਮਨ ਦੀ ਹੈਗੀ।
ਸਹੀ ਆ ਬਾਈ।
ਹਾਂਜੀ।
ਕੀ ਮੁੱਲ ਆ ਜਾਇਜ਼?
ਬਈ ਦੇਖੋ, ਮੁੱਲ ਕਰਾਉਣ ਦਾ ਜਿੱਦਾਂ ਮਰਜ਼ੀ ਕੋਈ ਕਰਾ ਲਓ, ਕੋਈ 55 60 ਕਰਾ ਲੇ, ਜਿੰਨਾ ਮਰਜ਼ੀ ਕਰਾ ਲੇ, ਹਨਾ। ਜਾਣੀ 48,500 ਰੁਪਏ ਬਈ ਲਵਾਂਗੇ ਆਪਾਂ। ਠੀਕ ਹੈ, ਇਹਦੇ ਚੋਂ ਨਾ ਬੰਦਾ ਪੁੱਛੇ ਬਈ ਦੇਣੀ ਕਿੰਨੇ ਦੀ ਹੈ।
ਓਕੇ ਬਾਈ।
ਠੀਕ ਹੈ, ਮੁੱਲ ਕਰਾਉਣ ਫਿਰ ਉਵੇਂ ਜੇ ਐਂ ਪੁੱਛਣਾ ਫਿਰ ਮਤਲਬ 55 ਕਰ ਦਿੰਦੇ ਆ।
ਸਹੀ ਗੱਲ ਆ ਬਾਈ।
ਪਰ 48,500 ਰੁਪਏ ਲੈ ਲਾਂਗੇ ਜਮਾ ਜਾਇਜ਼, ਉਹ ਵੀ ਜੇ ਬੰਦੇ ਨੇ ਕਿਸੇ ਨੇ ਵੇਚਣੀ ਹੋਈ ਤਾਂ ਵੀ ਵੈੜ ਵਿਕੂ, ਵੈੜ 55,000 ਦੂਗੀ ਹੈ। 55,000 ਤੱਕ ਵੈੜ ਵਿਕੂ ਜੀ।
ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ। ਬੱਚਾ ਬਹੁਤ ਚੰਗਾ ਆ ਗਿਆ ਮਗਰ, ਦੋ ਨਗ ਮਿਲ ਜਾਣੇ ਆ, ਥਣ ਬੜਾ ਚੰਗਾ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਾਂਗਾ, ਮਾਰ ਦੋ ਬਾਈ ਧਾਰਾਂ। ਠੰਡੀ ਦਾ ਫੁੱਲ ਲੱਗ ਨੇ ਬਾਈ।
ਬਾਹਲੀ ਠੰਡੀ ਹੈ ਬਈ ਵੈੜ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਪੂਰੀ ਠੰਡੀ ਸੀਲ।
ਬਾਕੀ ਚਵਾਈ ਚਵੂਈ ਬਹੁਤ ਸੋਹਣੀ ਹੈ ਜੀ, ਚੋਣ ਚਾਣ ਬਹੁਤ ਚੰਗਾ ਲੱਗਿਆ।
ਠੀਕ ਆ।
ਬਾਕੀ ਇਹ ਗੱਲ ਨਹੀਂ ਵੀ ਪੈਰ ਗਾਹ ਜੂਗੀ। ਇਹ ਨਹੀਂ ਗੱਲ ਕੋਈ, ਗਰੰਟੀ ਹੈ ਗੱਲ ਦੀ ਤਾਂ। ਲੈ ਬੱਚੀ ਬੰਨੀ ਇਧਰ।
ਬਾਕੀ ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਹੈ ਕਿ ਨਹੀਂ ਬਾਈ?
ਹਾਂਜੀ ਹਾਂਜੀ। ਆ ਨੇੜੇ ਦਿਖਾਓ ਜੀ ਥਣ ਤੁਹਾਨੂੰ। ਚਾਰੇ ਥਣ ਇੱਕੋ ਜਿਹੇ, ਪੂਰੀ ਪਿੱਠੀ ਦੇ ਮੁੱਠ, ਪੂਰਾ ਰੋਗ ਰੋਗ ਦਾ ਥਣ ਲੱਗਿਆ।
ਨਾੜ ਦੇਖ, ਕੱਲੀ ਕੱਲੀ ਐ ਖੜੀ ਆ ਤੇ ਪੂਰੀ ਵਿੱਥੀ ਤੇ ਗੁਲਾਬੀ ਥਣ ਲੱਗਿਆ। ਮੈਂ ਕਹਿੰਦਾ ਥਣ ਤਾਂ ਲੱਖ ਵਾਲੀ ਨੂੰ ਵੀ ਨਹੀਂ ਲੱਗਦਾ।
ਜੀ, ਲੱਖ ਵਾਲੀ ਨੂੰ ਲੱਗਦੀ ਹੈ ਇਹ ਥਣ ਤਾਂ।
ਇੱਕ ਨੰਬਰ ਥਣ ਲੱਗਿਆ।
ਕਿ ਚਵਾਈ ਉਦੋਂ ਚੰਗੀ ਹੈ ਜੀ।
ਲੈ ਬਾਈ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਐਂ ਖੜੀ ਰਹਿਣਾ ਜੀ, ਮਤਲਬ ਇਹ ਨਹੀਂ ਪੈਰ ਗਾਹ ਦੀ।
ਓਕੇ।
ਆ ਮਗਰਲੇ ਥਣ ਦੇਖ ਲਓ।
ਕਿਆ ਬਾਤ ਆ ਬਾਈ, ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਗੰਨੇ ਵਰਗੀ ਚਵਾਈ ਆ।
ਬਹੁਤ ਸੋਹਣਾ ਚੋਣ ਲੱਗੀ ਬਾਈ।
ਬਾਕੀ ਦੁੱਧ ਵੀ ਜਮਾ ਜੱਟਾ ਕਿ ਨਹੀਂ ਬਾਈ? ਫੈਂਟ ਵਾਲਾ ਦੁੱਧ ਹੋਊਗਾ।
ਹਾਂ, ਬਰੀਡ ਹੀ ਇਦਾਂ ਦੀ ਹੈ ਜੀ ਇਹ। ਹਾਂਜੀ, ਬਾਕੀ ਸਫਾਈ ਬਹੁਤ ਜ਼ਿਆਦਾ ਹੈ ਜੀ ਬੱਚੀ ਤੇ।
ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਆਹ ਮੁੱਲ ਨਹੀਂ ਮਿਲਣਾ। ਦੇਖ ਲੇਵੇ ਦੀ ਸਫਾਈ ਕਿ ਨਹੀਂ?
ਹਾਂਜੀ।
ਇੱਕ ਨੰਬਰ ਲੇਵਾ।
ਬਾਕੀ ਉਹ ਜੀ ਲੱਤ ਛੱਡ ਕਰਨ ਵਾਲੀ ਵੈੜ ਨਹੀਂ, ਇਹ ਨਾ ਬੰਦਾ ਮੰਨੇ ਵੀ ਖਣੀ ਰੇਟ ਘੱਟ ਆ ਵੀ ਖਣੀ, ਮਤਲਬ ਉਹ ਜੀ ਨਹੀਂ ਗੱਲ ਕੋਈ।
ਓਕੇ।
ਬਾਹਲੀ ਜ਼ਿਆਦਾ ਠੰਡੀ ਹੈ ਜੀ ਵੈੜ।
ਅੱਗੇ ਬਾਈ ਆ ਗਈ 2 ਨੰਬਰ। ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਪਲੂਣੀ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਇਹ ਕੱਲ ਸ਼ਾਮ ਦੀ ਸੂਈ ਹੈ ਜੀ।
ਬੱਚਾ ਕੀ ਦੇਤਾ?
ਇਹਨੇ ਵੱਛੀ ਦਿੱਤੀ ਬਹੁਤ ਚੰਗੀ।
ਵੱਛੀ ਦਿੱਤੀ ਆ ਨਾ?
ਹਾਂਜੀ, ਵੱਛੀ।
ਵੱਛੀ ਬੜੀ ਚੰਗੀ ਆ ਨਾ?
ਹਾਂਜੀ, ਵੱਛੀ ਆ।
ਪ੍ਰਿੰਟ ਵਾਲੀ ਆ ਪੂਰੀ।
ਵੈੜ ਆਪ ਵੀ ਬਹੁਤ ਚੰਗੀ ਹੈ ਤੇ ਬੱਚਾ ਵੀ ਬਹੁਤ ਚੰਗਾ ਪਾਇਆ ਜੀ।
ਮਾਵਾਂ ਧੀਆਂ ਇੱਕੋ ਜਿਹੀਆਂ ਦੋਨੇ।
ਬਹੁਤ ਚੰਗੀ ਵੱਛੀ।
ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ, ਕਿਆ ਬਾਤ ਆ।
ਜੇਰ ਜੂਰ ਪੈ ਗਈ ਜੇਰ ਆਪ।
ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ ਤੇ ਜੇਰ ਬਾਈ ਉਹ ਬੱਠਲ 'ਚ ਰੱਖੀ ਬੈਠਾ, ਕੰਪਲੀਟ ਓਕੇ ਆ ਤੇ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ।
ਇਹਨੂੰ ਦੇਖੋ ਕਿੰਨਾ ਚੰਗਾ ਲੱਗਾ ਵੱਛੀ। ਦੇਖੋ ਜੀ ਨੇੜੇ।
ਫੀਡਿੰਗ ਚੈੱਕ ਕਰ ਲਓ ਲੇਵੇ ਦੀ ਹਨਾ।
ਹਾਂਜੀ।
ਕਮਾਲ ਦੀ ਆ ਬਾਈ। ਤੇ ਥਣ
ਬੜਾ ਚੰਗਾ ਥਣ ਲੱਗੇ ਪਿਆ।
ਲੈ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਬਾਕੀ ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ ਜੀ।
ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਐਸਟੀਮੇਟ ਦੇਖੋ ਬਾਈ, ਆਪਾਂ ਨੂੰ 15 ਲੀਟਰ ਦੀ, 15-16 ਲੀਟਰ ਦੀ ਉਮੀਦ ਹੈਗੀ। ਬਾਕੀ ਆਪਾਂ ਕਹਿੰਦੇ ਬੰਦੇ ਨੇ ਵੀ ਆਪਦੀ ਸੇਵਾ ਸੰਭਾਲ ਬਈ ਜਿਹੋ ਜਿਹੀ ਹੋਣੀ ਹੈ ਹਨਾ।
ਸਹੀ ਹੈ ਬਾਈ।
ਹੁਣ ਇਹ ਕੀ ਪਤਾ ਉਦੋਂ ਜ਼ਿਆਦਾ ਚੋ ਲੇ ਆਪਣੇ ਕਹਿਣ ਤੋਂ ਵੀ।
ਸਹੀ ਹੈ।
ਬਾਕੀ ਉਹਦੀ ਸੇਵਾ ਸੰਭਾਲ, ਜਾਨੀ ਆਪਾਂ ਨੂੰ ਜਿਹੜੀ ਉਮੀਦ ਹੈ ਇਹਦੀ 15-16 ਲੀਟਰ ਦੀ ਹੈ।
ਓਕੇ ਬਾਈ।
ਜੇਰ ਚੱਪੇ ਦੀ ਬਿਲਕੁਲ ਸਾਫ ਹੈ ਵੈੜ।
ਜੇਰ ਬਾਈ ਬੱਠਲ।
ਠੰਡੀ ਮਤਲਬ ਕੋਈ ਵਾਸਤਾ ਨਹੀਂ, ਭਾਵੇਂ ਐਂ ਬਹਿ ਵੀ ਬਿਨਾਂ ਬੱਚੋਂ।
ਓਕੇ।
ਕੋਈ ਜੀ ਨਹੀਂ ਗੱਲ ਵੀ ਔਲ ਔਲ ਕਰਨ ਵਾਲਾ ਕੋਈ ਕੰਮ।
ਬਾਹਲੀ ਠੰਡੀ ਹੈ ਯਾਰ।
ਉਹ ਬਰੀਡ ਆ ਜੀ, ਬਰੀਡ ਤਾਂ ਫਿਰ ਕਾਹਨੂੰ ਵਾਲੀ ਜਾਂਦੀ ਹੈ ਨਾ।
ਲੇਵਾ।
ਹਾਂਜੀ।
ਲੇਵੇ ਦੀ ਫੀਡਿੰਗ ਚੈੱਕ ਕਰ।
ਇਹ ਤਾਂ ਮਤਲਬ ਇਹ ਮਤਲਬ ਸਮਾਈ ਵਾਲੇ ਸ਼ੌਂਕੀ ਬੰਦੇ ਕੋਲੇ ਜਾ ਵੜੇ, ਗਾਂਹ ਨੂੰ ਦੁੱਗਣੇ ਰੁਪਏ ਕਰਨ ਵਾਲੀ ਗੱਲ ਹੈ ਜੀ।
ਠੀਕ ਆ।
ਵੈੜ ਨੇ ਲੱਖ ਰੁਪਏ ਦੀ ਤਿਆਰ ਹੋ ਜਾਣਾ ਅਗਲੇ ਸੂਏ ਨੂੰ।
ਖੋਲਿਓ ਬਾਈ, ਤੋਰਿਓ। ਫੁੱਲ ਬਰੀਡ ਆ, ਬਿਊਟੀਫੁੱਲ ਆ, ਪ੍ਰਿੰਟ ਇੱਕ ਨੰਬਰ ਆ, ਸੂਈ ਸਵਾਈ ਆ। ਬੱਚਾ ਕਰਮ ਵਾਲੀ ਨੇ ਵੱਛੀ ਦੇਤੀ, ਦੋ ਨਗ ਮਿਲ ਜਾਣੇ ਆ ਬਈ। ਤੇ ਤੋਰਾ ਚੈੱਕ ਕਰ ਲਓ, ਕਿਆ ਬਾਤ ਆ।
ਬਾਹਲਾ ਸੁਨੱਖਪਣਾ ਜੀ ਵੈੜ ਚ।
ਬਰੀਕੀ ਚ ਬਾਹਲੀ ਆ।
ਹਾਂਜੀ, ਬਰੀਕੀ ਚ। ਯਾਨੀ ਸਾਰੇ ਅੰਗਾਂ ਦੀ ਪੂਰੀ ਸਾਫ਼ ਵੈੜ ਹੈ ਜੀ।
ਸਹੀ ਗੱਲ।
ਨਸਲ ਵਾਲੀ।
ਕੀ ਮੁੱਲ ਆ ਬਾਈ ਜਾਇਜ਼?
ਬਈ ਦੇ ਦਾਂਗੇ ਜਾਇਜ਼ ਜਮਾ 55,000 ਦੀ।
55,000।
ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਬਾਈ ਛੋੜ ਛੱਪੇ ਵਾਲਾ ਮਾੜਾ ਮੋਟਾ ਹੋਊਗਾ।
ਜਮਾ ਜਾਇਜ਼।
ਜਿਹਦੀ ਮੁੱਲ ਬਾਈ, ਆਪਾਂ ਮੁੱਲ ਤਾਂ ਤੁਹਾਨੂੰ ਪਤਾ ਆਪਾਂ ਮੁੱਲ ਵਾਲੇ ਚੱਕਰਾਂ 'ਚ ਤਾਂ ਵੜਦੇ ਨਹੀਂ ਹਨਾ।
ਸਹੀ ਆ।
ਹਾਂਜੀ।
ਪਰ ਇਹ ਗੱਲ ਨਹੀਂ 55,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਮਰਜ਼ੀ ਕਰਾ ਲਓ, ਥਣ ਥਣ।
ਦੇਖੋ ਜੀ, ਥਣ ਥਣ ਦੇਖੋ। ਸਫਾਈ ਪੂਰੀ ਫਿਟਿੰਗ ਵਾਲਾ ਟ੍ਰੈਂਡ ਟੁੱਟ ਮਾਇਆ ਨਹੀਂ।
ਹਾਂ।
ਹਾਂਜੀ।
ਸਹੀ ਗੱਲ।
ਬਾਕੀ ਪ੍ਰਿੰਟ ਪ੍ਰਿੰਟ ਸਭ ਇੱਕ ਨੰਬਰ ਆ, ਬਰੀਡ ਫੁੱਲ ਵੈੜ ਦੀ।
ਸਹੀ ਹੈ।
ਹਾਂਜੀ।
ਤੇ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ।
ਧਾਰਾਂ ਮਾਰ ਮਾਰ ਦਿੰਦੇ।
ਠੰਡੀ ਬਹੁਤ ਆ ਨਾ ਬਾਈ?
ਬਾਈ ਠੰਡੀ ਵੱਛੀ ਬਾਈ।
ਜਿਵੇਂ ਮਰਜ਼ੀ ਲੈ ਬੈਠਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਬਾਕੀ ਬੱਚਾ ਵੱਛੀ ਦੇਤੀ, ਵੱਛੀ ਬਹੁਤ ਚੰਗੀ ਦਿੱਤੀ ਆ, ਪ੍ਰਿੰਟ ਵਾਲੀ ਵੱਛੀ ਹੈ, ਜਾਤ ਵਾਲੀ ਵੱਛੀ ਹੈ ਪੂਰੀ।
ਹਾਂਜੀ। ਲੈ ਕਰੀ ਵੱਛੀ ਇਧਰ ਹੌਲੀ ਲੱਗਣਾ। ਨੇੜੋਂ ਦਿਖਾ ਦੇ ਥਣ ਥਣ।
ਲੈ ਬਾਈ।
ਮਾਂ ਕਰਿਆ ਹਾਂ ਵੈੜ ਨੇ।
ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਨਾੜਾਂ
ਪੂਰਾ ਪੂਰੇ ਮੁੱਠੀ ਮੁੱਠੀ ਦਾ ਥਣ ਲੱਗਿਆ ਜੀ।
ਬਾਕੀ ਚਵਾਈ ਦੇਖੋ ਕਰਮ ਵਾਲੀ ਦੀ, ਜਿਹੜੇ ਹਿਸਾਬ ਨਾਲ ਥਣ ਲੱਗੇ ਨਾ, ਚਵਾਈ ਵੀ ਬਹੁਤ ਚੰਗੀ ਨਿਕਲ।
ਬਾਹਲੀ ਸਾਫ ਹੈ ਜੀ ਵੱਛੀ। ਇਹਦਾ ਯਾਨੀ ਪਾਲਣ ਚ ਵੀ ਆਉਂਦੀ ਜੀ ਵੱਛੀ ਨਾਲ।
ਲੈ ਕਿਆ ਬਾਤ, ਪੂਰਾ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਦੇਖੋ।
ਬਾਹਲੀ ਚੰਗੀ ਚਵਾਈ ਆ ਨਾ ਬਾਈ।
ਬੜਾ ਸੋਹਣਾ ਚੋਣ ਲੱਗਿਆ ਜੀ।
ਮਗਰਲੇ ਥਾਂ ਚੈੱਕ ਕਰ ਲਓ।
ਕੋਈ ਔਰ ਵਾਲਾ ਕੰਮ ਤਾਂ ਮਤਲਬ ਹੀ ਨਹੀਂ ਗੱਲ ਦਾ।
ਸਹੀ ਗੱਲ ਆ ਬਾਈ। ਲੈ ਇੱਕ ਨੰਬਰ ਚੋਣ ਆ, ਮੋਟੀ ਮੋਟੀ ਚਵਾਈ ਆ, ਨਿਬੜਦੀ ਆ। ਬਾਕੀ ਥਣ ਬਹੁਤ ਚੰਗਾ, ਲੇਵੇ ਦੀ ਫਿਟਿੰਗ ਚੰਗੀ ਆ। ਬਾਕੀ ਆ ਮੁੱਲ ਨਹੀਂ ਮਿਲਣਾ ਕਿ ਨਹੀਂ ਬਾਈ? ਜਮਾ ਜਾਇਜ਼ ਮੁੱਲ, ਮੁੱਲ ਰੱਖਿਆ।
ਨਸਲ ਵਾਲੀ ਵਹਿੜ ਇਹ ਇਸ ਭਾਅ ਚ ਨਹੀਂ ਮਿਲਦੀ ਜੀ, ਮਤਲਬ ਮਾਰਕੀਟ 'ਚ ਬੰਦਾ ਕਦੋਂ ਮਰਜ਼ੀ ਪਤਾ ਕਰਕੇ ਆਵੇ।
ਸਹੀ ਗੱਲ ਆ ਬਾਈ, ਸਹੀ ਗੱਲ।
ਮਾਰਕੀਟ ਨਾਲ ਤਾਂ ਆਪਣੇ ਰੇਟ ਨਹੀਂ ਰਲਦੇ ਜੀ, ਬੰਦਾ ਸਭ ਪਹਿਲਾਂ ਵੇਖ ਕੇ ਆਵੇ, ਫਿਰ ਪਤਾ ਲੱਗੂ ਕੀ ਗੱਲ ਹੈ।
ਹਾਂ ਓਕੇ ਬਾਈ।
ਹਾਂਜੀ।
ਅੱਗੇ ਆ ਗਈ ਬਾਈ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਬਾਈ।
ਇਹ ਕਦੋਂ ਸੂਈ ਹੈ ਬਾਈ?
ਦੂਜਾ ਇਹ ਕੱਲ ਆਪਣੇ ਪਰਸੋਂ ਦੀ ਸੂਈ ਬਾਈ।
ਬੱਚਾ ਕੀ ਬੱਚਾ ਕੀ ਦਿੱਤਾ?
ਪਰਸੋਂ ਸ਼ਾਮ ਦੀ। ਇਹਨੇ ਬੱਚਾ ਜੀ।
ਬੱਚਾ ਦਿੱਤਾ।
ਹਾਂਜੀ।
ਫੀਡਿੰਗ ਬੜੀ ਤਕੜੀ ਹੈ ਨਾ।
ਹਾਂਜੀ, ਲੇਵਾ ਦੇਖੋ, ਲੇਵਾ ਹੀ ਬਾਹਲਾ ਬੈਠਣਾ।
ਲੈ ਇੱਕ ਨੰਬਰ ਲੇਵਾ ਬਾਈ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਉਹਦੀ ਫਾੜੀ ਵਾਲਾ ਆਰਡਰ ਜੀ।
ਪੂਰਾ ਫਾੜੀ ਵਾਲਾ ਆਰਡਰ ਮੂਹਰੋਂ।
ਠੰਡੀ ਠੰਡੀ ਬਹੁਤ ਜ਼ਿਆਦਾ ਜੀ ਬੈੜੇ ਵੀ। ਹਾਂਜੀ।
ਬਾਕੀ ਤੋਹਫਾ ਹੀ ਆ ਗਰਮੀ ਫੈਂਟ ਫੂੰਟ ਫੁੱਲ ਆਊ ਕਰਮ ਵਾਲੀ।
ਰੀਜਨਲ ਦੂਜਾ ਸੂਆ ਸੂਈ ਹਾਂਜੀ।
ਲੈ ਕੱਦ ਬਰੀਡ ਉੱਤੋਂ ਪੱਧਰ, ਫੇਸ ਦੀ ਬਿਊਟੀ, ਕੁਆਲਿਟੀ ਫੁੱਲ ਆ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕਿੰਨੇ ਕ ਦੁੱਧ ਦੀ ਉਮੀਦ ਕਰਦੇ ਹੋ ਬਾਈ ਇਹਦੇ ਤੋਂ?
ਬਈ ਇਹ ਤੋਂ ਆਪਾਂ 18 ਲੀਟਰ ਦੀ ਉਮੀਦ ਕਰਦੇ ਹਾਂ।
ਠੀਕ ਆ।
ਜਿਹੜੀ 20 ਵੀ ਦੇ ਸਕਦੀ ਹੈ, ਮੰਨ ਕੇ 18 ਲੀਟਰ ਦੀ ਉਮੀਦ ਮੰਨ ਕੇ ਚੱਲੋ ਆਪਾਂ।
ਠੀਕ ਹੈ ਜੀ।
ਹਾਂਜੀ।
ਲੈ ਬਾਈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਪੂਰਾ ਮੁੱਠੀ ਵਾਲਾ ਥਣ, ਕੋਈ ਥਣ ਨਹੀਂ ਛੋਟਾ, ਚਵਾਈ ਵੀ ਇੱਕ ਨੰਬਰ ਹੋਊ ਨਾ ਬਾਈ।
ਹੌਲੀ ਹਾਂਜੀ, ਯਾਨੀ ਬੈੜ ਪੂਰੀ ਬਰੀਕੀ ਸੇਵਾ ਵਾਲੇ ਕੋਲ ਜਾਵੜੀ 20 ਲੀਟਰ ਵੀ ਚਵਾ ਦੂ ਜੀ ਬੈੜ।
ਠੀਕ ਹੈ ਬਾਈ।
ਹਾਂ, ਬਰੀਕੀ ਚ ਆ ਬੈੜ, ਉਹ ਵੀ ਨਹੀਂ ਗੱਲ ਕੋਈ। 20।
ਇਹਦਾ ਮੁੱਲ ਜਾਇਜ਼ ਆ?
ਬਈ ਦੇ ਦਾਂਗੇ 64,000 ਦੀ।
64,000 ਦੀ। ਮਾਨਤਾਨ ਹੋ ਜੂ?
ਹਾਂ, ਤਾਂ ਮਾੜਾ ਮੋਟਾ ਛੋੜ ਛੱਪੜਾ ਹੋ ਬਈ।
ਜਮਾ ਜਾਇਜ਼ ਮੁੱਲ ਆ ਬਾਈ, 64,000 ਰੁਪਿਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਰੱਖੋ।
ਹਾਂਜੀ, ਧਾਰਾਂ ਮਾਰ ਕੇ ਦਿਖਾ।
ਠੰਡੀ ਇਹ ਵੀ ਬਹੁਤ ਆ ਨਾ ਬਾਈ।
ਬਾਹਲੀ ਠੰਡੀ ਹੈ ਬਾਈ ਬੈੜ ਤਾਂ ਆਪਾਂ ਮਤਲਬ ਠੰਡੀ ਹੀ ਹੁੰਦੀ ਆਪਣੇ ਕੋਲ, ਦੂਜੀ ਤਾਂ ਲੈਂਦੇ ਨਹੀਂ।
ਸੂਈ ਸਵਾਈ ਕੱਦ ਵਾਲੀ ਬੈੜ, ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਹੁੰਦੇ ਬਾਈ। ਥਣ ਥੁਣ ਬਾਹਲਾ ਚੰਗਾ, ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਹੈ। ਚੋਣ ਚਵਾਈ ਨੰਬਰ।
ਬੱਚਾ ਇੱਧਰ। ਆ ਦਿਖਾ ਦਿਓ ਜੀ ਨੇੜੋਂ।
ਲੈ ਬਾਈ ਥਣ ਦਿਖਾਉਂਦੇ ਆ ਨੇੜੇ।
ਕਿੰਨੀਆਂ ਬਰੀਕੀ ਦੇ ਨਾਲ ਨੂੰ ਬਾਹਲੀਆਂ ਬਰੀਕੀਆਂ ਜੀ।
ਦੇਖੀ ਲੇਵਾ ਬਾਈ।
ਹਾਂਜੀ।
ਕੱਲੀ ਕੱਲੀ ਨਾੜ ਤੇ ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਥਣ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ।
ਪੂਰਾ ਰੋਗ ਰੋਗ ਦਾ ਥਣ
ਬਾਕੀ ਚਵਾਈ ਦੇਖੋ, ਥਣ ਚੰਗਾ ਹੋਵੇ ਨਾ ਬਾਈ, ਚਵਾਈ ਸੌਖੀ ਹੋ ਜਾਂਦੀ।
ਭਾਵੇਂ ਜਵਾਕ ਚੋਈ ਜਾਣ।
ਨਹੀਂ ਦੋਨੇ ਟਾਈਮ ਮੱਥਾ ਜਿਹਾ ਮਾਰਨ ਵਾਲਾ ਕੰਮ ਹੀ।
ਉਹ ਸਵੇਰ ਸ਼ਾਮ ਚੋਣਾ ਬਾਈ।
ਸਹੀ ਗੱਲ।
ਇੱਕ ਦਿਨ ਦਾ ਕੰਮ ਤਾਂ ਹੈ ਨਹੀਂ।
ਹਾਂਜੀ ਹਾਂਜੀ।
ਚੰਗੀ ਚਵਾਈ ਹੋ ਤਾਂ ਮਤਲਬ ਸੌਖਾ ਜੀ ਕੰਮ।
ਸਹੀ ਹੈ ਬਾਈ।
ਨਿੱਤ ਦਾ ਪੰਗਾ।
ਲੈ ਬਾਈ ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਗੰਨੇ ਵਰਗੀ ਧਾਰ ਹੈ ਜਮਾ।
ਬਹੁਤ ਸੋਹਣਾ ਚੋਣ ਦੀ ਗੱਲ।
ਸਹੀ ਗੱਲ।
ਮਗਰ ਥਣਾ ਚੈੱਕ ਕਰ ਲਓ ਜੀ।
ਕਿਆ ਬਾਤ। ਖੜਕਾ ਸੁਣਦਾ ਚਵਾਈ ਦਾ ਤਾਂ ਬਾਈ, ਇੱਕ ਨੰਬਰ ਚਵਾਈ, ਇੱਕ ਨੰਬਰ। ਬਾਕੀ ਠੰਡੀ ਸੀਲ ਆ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂਗਾ।
ਮੈਂ ਕਿਹਾ ਬੇਫਿਕਰ ਹੋ ਕੇ ਆਵੇ ਬੰਦਾ ਜੀ, ਇਹ ਗੱਲ ਨਹੀਂ ਮਤਲਬ ਕੋਈ 19 ਤੇ 21 ਨਿਕਲ ਜੂ ਕਿਸੇ ਗੱਲ ਚੋਂ।
ਠੀਕ ਆ ਬਾਈ।
ਬੰਦੇ ਨੇ ਕਿਹੜੀ ਦੂਰੋਂ ਆਉਂਦਾ ਕਈ ਵਾਰੀ ਬੰਦਾ।
ਸਹੀ ਗੱਲ।
ਇਹ ਨਹੀਂ ਦਿੱਕਤ ਕਿਸੇ ਗੱਲ ਦੀ। ਦੇਖੋ ਸਫਾਈ।
ਫਿਟਿੰਗ ਚੈੱਕ ਕਰ ਲਓ, ਇੱਕ ਨੰਬਰ ਫਿਟਿੰਗ ਹੈ ਲੈ। ਅੱਗੇ ਬਾਈ 4 ਨੰਬਰ, ਕਿਹੜਾ ਸੂਆ ਜੀ?
ਇਹਨੇ ਦੂਜਾ ਸੂਆ ਸੂਣਾ ਬਾਈ।
ਕਿੰਨੇ ਕੁ ਦਿਨ ਲਊ ਕਰਮ ਵਾਲੀ?
ਬਸ ਇਹ ਬਾਈ ਮਤਲਬ 4 ਕੁ ਦਿਨ ਲੈਣੇ ਬੈੜ ਨੇ, 5-4 ਦਿਨ।
ਓਕੇ ਬਾਈ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਬਾਈ ਪਹਿਲੇ ਸੂਏ ਦਾ 18-19 ਕਿਲੋ ਦਿੱਤਾ ਵਾ।
ਓਕੇ।
ਐਤਕੀਂ ਜਾਨੀ ਆਪਾਂ 20 ਲੀਟਰ ਦੀ ਉਮੀਦ ਮੰਨਦੇ ਹਾਂ।
ਫਿਟਿੰਗ ਬੜੀ ਤਕੜੀ ਆ ਨਾ ਲੇਵੇ ਦੀ। ਲੈ ਲੇਵਾ ਚੈੱਕ ਕਰ ਲਓ, ਕਮਾਲ ਦਾ।
ਦੇਖੋ ਜੀ, ਸਫਾਈ ਦੇਖੋ ਬੈੜ ਦੀ।
ਫਾੜੀ ਵਾਲਾ ਅਡਰ ਕਿ ਨਹੀਂ?
ਦੇਖੋ ਜੀ, ਥਣ ਥੁਣ ਲੱਗਾ ਕਿੰਨਾ ਸਾਫ।
ਕਿਆ ਬਾਤ, ਇੱਕ ਨੰਬਰ ਲੇਵਾ ਬਾਈ। ਤੇ ਥਣ ਹੀ ਬੜਾ ਚੰਗਾ ਲੱਗਿਆ। ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਪ੍ਰਿੰਟ ਪ੍ਰੁੰਟ ਬੜਾ ਚੰਗਾ ਨਾ ਕਰਮ
ਵਾਲੀ। ਬੈੜ ਹੈ ਜੀ। ਹਾਂਜੀ।
ਖੋਲਿਓ ਬਾਈ, ਤੋਰ ਕੇ।
ਹਾਂਜੀ, ਖੋਲ।
ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ।
ਬਰੀਡ ਤਾਂ ਬਾਹਲੀ ਹੈ ਜੀ, ਪੂਰੀ ਬਰੀਕ ਬਰੀਕੀ ਵਾਲੀ ਵੈੜ ਹੈ ਜੀ ਪੂਰੀ ਮਤਲਬ।
ਤੇ ਫੇਸ ਦੀ ਬਿਊਟੀ ਚੈੱਕ।
ਦੁੱਪੜਪਣ ਜਾਂ ਨਹੀਂ ਵੈੜ ਚ।
ਸਹੀ ਗੱਲ ਆ।
ਬਰੀਕੀ ਜਿਹਾ ਵੈੜ।
ਬਰੀਕੀ ਚ ਲੈ। ਕੱਲੀ ਕੱਚੀ ਕੱਚੀ ਆ ਕਿ ਨਹੀਂ ਬਾਈ?
ਹਾਂ ਬਸ ਬਾਈ ਆਹੀ ਆ, 5-4 ਦਿਨ ਲੈਣੇ ਵੈੜ ਨੇ। ਵੈੜ ਤਾਂ ਜਿਹਦੇ ਮਤਲਬ ਸੂ ਪਈ ਉਹਦੇ 70 72 75 ਤੱਕ ਵੈੜ ਵਿਕੂ ਜੀ।
ਸਹੀ ਗੱਲ ਆ ਬਾਈ। ਕੀ ਮੁੱਲ ਆ ਬਾਈ ਕੱਚੀ ਕੱਚੀ ਦਾ ਫਿਰ?
ਅੱਜ ਬਾਈ ਦੇਣੀ ਆ 65,000 ਦੀ।
65,000 ਦੀ।
ਹਾਂਜੀ।
ਮਾਣ ਤਾਣ ਹੋ ਜੂ?
ਆ ਮਾਣ ਤਾਣ ਬਾਈ ਛੋੜ ਛੱਪੇ ਵਾਲਾ ਜਾਨੀ।
ਓਕੇ।
ਜਿਹੜੇ 5-4 ਦਿਨ ਲੈਂਦੀ ਕਰਕੇ ਇਹ ਰੇਟ ਆ।
ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ ਬਾਹਲਾ।
ਵੈੜ ਤਾਂ 75 ਦੀ ਵੀ ਰੁਪਈਆ ਵੀ ਨਹੀਂ ਘੱਟ ਵਿਕਦੀ ਜੀ।
ਥਣ ਹੀ ਬੜਾ ਚੰਗਾ ਲੱਗਿਆ।
ਬਾਹਲੀ ਸਾਫ ਵੈੜ ਹੈ ਜੀ।
ਲੇਵਾ ਲੂਵਾ ਬੜਾ ਚੰਗਾ, ਦੇਖੀ ਫਿਟਿੰਗ।
ਕਿੱਥੋਂ ਸਟਾਰਟ ਹੁੰਦਾ ਮਤਲਬ ਹਨਾ।
ਢਿੱਲ ਬਹੁਤ ਪਈ ਆ।
5-4 ਦਿਨਾਂ 'ਚ ਬਹੁਤ ਭਰਨਾ ਵੈੜ ਨੇ।
ਸਹੀ ਗੱਲ ਆ ਬਾਈ।
ਪੂਰਾ ਰੋਗ ਰੋਗ ਦਾ ਥਣ ਲੱਗੇ ਵੈੜ ਨੂੰ।
ਕੱਲੀ ਕੱਚੀ ਕੱਚੀ ਆ।
ਹਾਂਜੀ।
ਅੱਗੇ ਆ ਗਈ ਬਾਈ 5 ਨੰਬਰ। ਕਿਹੜਾ ਸੂਆ ਜੀ?
ਇਹਨੇ ਪਹਿਲਾ ਸੂਆ ਸੂਣਾ ਬਾਈ।
ਇਹ ਕਿੰਨੇ ਦਿਨ ਲਊ?
ਬਸ ਇਹ 5-6 ਦਿਨ ਲੈਣੇ ਵੈੜ ਨੇ ਬਾਈ।
5 ਤੋਂ 6 ਦਿਨ ਲੈਂਦੀ ਆ। ਠੀਕ ਆ। ਕਿੰਨਾ ਕੁ
ਠੰਡੀ ਠੁੰਡੀ ਇਹ ਵੀ ਬਹੁਤ ਜ਼ਿਆਦਾ ਜੀ ਵੈੜ।
ਦੁੱਧ ਕਿੰਨਾ ਦੇਊ ਐਸਟੀਮੇਟ ਜਾਂ?
ਐਸਟੀਮੇਟ ਬਾਈ ਆਪਾਂ ਨੂੰ ਤਾਂ ਉਮੀਦ ਇਹਦੀ 20 ਲੀਟਰ ਦੀ ਲੱਗਦੀ ਹੈ, ਮਤਲਬ ਜਿਹੜੇ ਹਿਸਾਬ ਨਾਲ ਤਿਆਰੀ ਹੈ।
ਓਕੇ।
ਹਾਂਜੀ।
ਥਣ ਹੀ ਬੜਾ ਚੰਗਾ ਹਨਾ।
ਹਾਂ, ਵੈੜ ਜੋਸ਼ ਜਾਸ਼ ਬਹੁਤ ਹੈ ਜੀ ਮਤਲਬ।
ਸਹੀ ਗੱਲ ਆ।
ਥੋੜੀ ਜਿਹੀ ਭਾਲ ਜੀ ਕਰਨ ਲੱਗ ਗਿਆ, ਭਾਲ ਜੀ ਕਰਦੀ ਥੋੜੀ ਆ।
ਸਹੀ ਗੱਲ।
ਸਾਫ ਸੁਥਰੀ ਵੱਛੀ ਹੈ ਜੀ।
ਸਹੀ ਗੱਲ।
ਥਣ ਥੁਣ ਦੇਖੋ ਜੀ ਕਿੰਨਾ ਚੰਗਾ ਲੱਗਿਆ ਵੱਛੀ ਨੂੰ।
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਥਣ ਦੇਖੋ, ਗੁਲਾਬੀ ਥਣ ਕੱਲਾ।
ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਵੈੜ ਦਾ, ਆਪਾਂ ਨੂੰ ਪਾਸੇ ਕਰਨੀ ਪਊਗੀ, ਇਹ ਗੱਲ ਨਹੀਂ। ਮਤਲਬ ਭੱਜ ਨੱਠ ਜੀ ਕਰੀ ਜਾਊ।
ਸਫਾਈ ਬੜੀ ਆ ਨਾ ਲੇਵੇ ਦੀ। ਕਿਆ ਬਾਤ ਆ।
20 ਲੀਟਰ ਵੈੜ ਨੇ ਦੁੱਧ ਚਵਾ ਦੇਣਾ ਜੀ।
ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਖੋਲ ਦੋ ਬਾਈ, ਤੋਰ ਦੋ। ਜਿੱਦੇ ਤਿਆਰ ਹੋ ਗਈ ਵੈੜ ਦੱਸੋਗੇ, ਢਿੱਲਾਂ ਬਹੁਤ ਹੁੰਦੀ ਆ, ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮਾਂ ਨੇ ਸੂਣਾ। ਬਿਊਟੀ ਇੱਕ ਨੰਬਰ ਆ ਬਾਈ।
ਆ ਪੁੱਤ ਇੱਧਰ।
ਕਿਆ ਬਾਤ ਆ।
ਕੱਚੀਆਂ ਦੇ ਹਿਸਾਬ ਨਾਲ ਮੁੱਲ ਆ ਜਿਹੜੇ, ਉਸ ਹਿਸਾਬ ਨਾਲ ਜਮਾਂ ਜਾਇਜ਼ ਹੋਣਗੇ ਬਾਈ। ਜਿੱਦੇ ਵਹਿੜਾਂ ਤਿਆਰ ਹੋ ਗਈਆਂ, ਉਹਦੇ ਮੁੱਲਾਂ ਦਾ ਫਰਕ ਪੈ ਜਾਣਾ।
ਹਾਂਜੀ, ਉਹਦਾ ਫਰਕ।
ਭਾਂਡਾ ਹੋਰ ਵੀ ਸੋਹਣਾ ਤਿਆਰ ਕਰ
ਹਾਂ, ਬਹੁਤ ਕਰਨਾ ਜੀ ਭਾਂਡਾ ਵਾਲੇ, ਜਾਨੀ 5-6 ਦਿਨ ਲੈਂਦੀ ਹੈ ਵਹਿੜ ਇਹ।
ਸਹੀ ਗੱਲ ਆ ਬਾਈ।
ਹਾਂਜੀ।
ਇਹਦਾ ਕੀ ਮੁੱਲ ਆ ਬਾਈ ਕੱਚੀ ਦਾ?
ਬਾਈ ਇਹਦਾ 63,000 ਰੁਪਇਆ।
63,000, ਮਾਣ ਤਾਣ ਹੋ ਜੂ?
ਮਾਣ ਤਾਣ ਬਾਈ ਛੋੜ ਛੱਪੇ ਵਾਲਾ ਥੋੜਾ ਬਹੁਤਾ ਹੋਊਗਾ।
ਓਕੇ ਬਾਈ।
ਹਾਂਜੀ।
63,000 ਰੁਪਿਆ ਮੁੱਲ ਆ।
ਸੌਦੇਬਾਜ਼ੀ ਵਾਲਾ ਮੁੱਲ ਆਪਣਾ ਬਾਈ ਕਿਸੇ ਦਾ ਵੀ ਨਹੀਂਗਾ ਵੀ ਮੰਨ ਲਾ ਵਧਾਉਣ ਘਟਾਉਣ ਵਾਲਾ ਹਨਾ।
ਠੀਕ ਹੈ ਬਾਈ।
ਜਿੰਨਾ ਕੁ ਆਪਣਾ ਕੋਈ ਪਿਆਰ ਵਾਲੀ ਗੱਲ ਹੁੰਦੀ ਹੈ ਜਿਵੇਂ ਮੰਨ ਲਾ, ਉਵੇਂ ਜਿਹੀ ਗੱਲ ਹੋਣੀ ਹੈ।
ਸਹੀ ਹੈ।
ਸੌਦਾ ਮੰਗਣ ਤੋਂ ਆਪਾਂ 75,000 ਮੰਗ ਲਈਏ ਵੈੜ, ਤਾਂ ਵੀ ਨਹੀਂ ਮਾੜਾ ਜੀ। ਵੈੜ 75,000 ਦੀ ਜਿੱਦੇ ਤਿਆਰ ਹੋ ਗਈ। 1 ਰੁਪਿਆ ਇਹਨਾਂ ਨਹੀਂ ਘੱਟ ਵਿਕਣਾ।
ਸਹੀ ਗੱਲ ਹੈ।
ਠੰਡੀ ਸੀਲ ਆ ਕੋਈ ਜੀ ਵੈੜ ਨਹੀਂ ਗਾ, ਇਹੋ ਜਿਹਾ ਥਣ ਨਹੀਂ ਲੱਗਦਾ ਜੀ ਪਹਿਲਾਂ।
ਥਣ ਨਹੀਂ ਲੱਗਦਾ ਇਹ ਜਿਹਾ।
ਦੇਖੋ ਜੀ।
ਕੀ ਬਾਤ।
ਹਾਂ, ਤੁਹਾਨੂੰ ਦੇਖੋ, ਬਹੁਤ ਜ਼ਿਆਦਾ ਚੰਗੀ ਵੈੜ ਜੀ।
ਅੱਗੇ ਆ ਗਈ ਬਾਈ 6 ਨੰਬਰ, ਕਿਹੜਾ ਸੂਆ ਜੀ?
ਸੂਣਾ ਤਾਂ ਇਹਨੇ ਵੀ ਪਹਿਲਾ ਸੂਆ ਹੀ ਬਾਈ।
ਓਕੇ।
ਜਾਨੀ ਇਹ ਕੱਚੀ ਹੈ ਬਾਈ, ਮੰਨ ਲਓ 12-13 ਦਿਨ ਦੀ।
ਓਕੇ।
ਹਾਂਜੀ।
ਕੱਲੀ ਕੱਚੀ।
ਵੈੜ ਦਾ ਕੋਈ ਅੰਤ ਨਹੀਂ ਜੀ।
ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਬਲ ਢਿੱਲਾਂ ਬਹੁਤ ਹੁੰਦੀ ਹੈ।
ਦੇਖੋ ਜੀ।
ਸਾਰੀਆਂ
ਸਫਾਈ ਸਫੂਈ ਬਹੁਤ ਜ਼ਿਆਦਾ ਜੀ, ਯਾਨੀ ਕੱਚੀ ਹੈਗੀ 12-13 ਦਿਨ ਦੀ।
ਕਿੰਨੀ ਕੁ ਉਮੀਦ ਕਰਦੇ ਆ ਇਹਦੇ ਤੋਂ ਬਾਈ?
ਇਹ ਤੋਂ 20 ਲੀਟਰ ਦੀ ਉਮੀਦ ਹੈ ਜੀ ਵੈੜ ਤੋਂ।
ਠੀਕ ਆ।
ਹਾਂਜੀ।
ਢਿੱਲੀ ਬਹੁਤ ਪਈ ਹੈ ਹਨਾ?
ਉਹ ਬਹੁਤ ਜ਼ਿਆਦਾ ਢਿੱਲਾਂ ਜੀ।
ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ। ਕੱਲੀ ਕੱਚੀ ਕੱਚੀ ਆ। ਮੂਹਰੋਂ ਲੇਵਾ ਚੈੱਕ ਕਰ ਲਓ ਲੈ।
ਹਾਂਜੀ।
ਤਿਆਰੀ ਖੈਰ ਵੈੜ ਦੀ ਚੰਗੀ ਆ।
ਹਾਂਜੀ ਹਾਂਜੀ, ਤਿਆਰੀ ਬਹੁਤ ਸੋਹਣੀ ਜੀ ਵੈੜ।
ਖੋਲਿਓ ਬਾਈ, ਤੋਰਿਓ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਫੁੱਲ ਆ ਬਾਈ ਤੇ ਫੇਸ ਦੀ ਬਿਊਟੀ ਵੀ ਦਿਖਾ ਦੇ। ਕਿਆ ਬਾਤ ਆ। ਲੈ ਬਿਊਟੀ ਚੈੱਕ ਕਰੋ, ਇੱਕ ਨੰਬਰ।
ਆ ਜਾ।
ਬਾਕੀ ਕੋਈ ਲਿੱਸੀ ਨਹੀਂ, ਲਾਵੀਂ ਨਹੀਂ, ਕਿ ਨਹੀਂ ਬਾਈ?
ਇਹ ਪੂਰੀ ਜਾਨ ਵਾਲੀ ਵੈੜ ਹੈ ਜੀ।
ਜਾਨ ਵਾਲੀਆਂ ਵਹਿੜਾਂ ਨੇ, ਪਲੀਆਂ ਵੀਆਂ ਵਹਿੜਾਂ ਨੇ ਬਾਈ।
ਹਾਂਜੀ।
ਇਹਦਾ ਮੁੱਲ ਬਾਈ ਜਾਇਜ਼?
ਬਾਈ ਇਹ ਵੀ ਅੱਜ 63,000 ਦੀ ਦੇ ਦਿਆਂਗੇ।
63,000।
ਕੱਚੀ ਕਰਕੇ ਵੈੜ ਇਹ ਵੀ, ਇਹ ਤਾਂ ਵੈੜ ਮਤਲਬ 80-85 ਹਜ਼ਾਰ ਦੀ ਵੈੜ ਹੈ ਜੀ।
ਓਕੇ।
ਜਮਾ ਤਿਆਰ ਹੋ ਗਈ 12-13 ਦਿਨ।
ਜਮਾ ਜਾਇਜ਼ ਮੁੱਲ ਆ ਬਾਈ, 63,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕੱਦ, ਬਰੀਡ, ਪ੍ਰਿੰਟ, ਥਣ ਲੇਵਾ ਇੱਕ ਨੰਬਰ ਹੈਗਾ। ਕੱਲੀ ਕੱਚੀ ਕੱਚੀ ਹੈ ਵੀ ਉਸ
ਬਸ ਕੱਚੀ ਕੱਚੀ ਹੈ ਬਾਈ, ਬਸ 12-13 ਦਿਨ ਦੀ ਕੱਚੀ ਹੈ ਵੈੜ।
ਸਹੀ
ਵੈੜ ਦੀ ਪੂਰੀ ਜਾਨ ਜੂਨ ਬਹੁਤ ਆ ਵੈੜ ਚ। ਯਾਨੀ 85,000 ਦੀ ਵੈੜ ਹੈ ਜਿੱਦੇ ਤਿਆਰ ਹੋ ਗਈ।
ਓਕੇ ਬਾਈ।
ਹਾਂਜੀ।
ਅੱਗੇ ਆ ਗਈ ਬਾਈ 7 ਨੰਬਰ, ਕਿਹੜਾ ਸੂਆ ਜੀ?
ਇਹਨੇ ਦੂਜਾ ਸੂਆ ਸੂਣਾ ਬਾਈ।
ਇਹ ਕਿੰਨੇ ਦਿਨ ਲਊ?
ਇਹ ਮੰਨ ਲਓ 5-6 ਦਿਨ ਲੈਣੇ ਵੈੜ ਨੇ ਵੀ।
ਓਕੇ ਬਾਈ।
ਯਾਨੀ ਵੈੜ ਦੀ।
ਇਹਦੇ ਤੋਂ ਕਿੰਨੀ ਕੁ ਉਮੀਦ ਆ ਬਾਈ?
ਬਹੁਤ ਖੁੱਲੀ ਹੈ ਵੈੜ, ਲੇਵੇ ਲੂਵੇ ਦੀ।
ਓਕੇ।
ਬਰੀਕੀ ਚ ਵੈੜ ਹੈ ਜੀ। ਹਾਂਜੀ।
ਠੀਕ ਆ। ਫੇਸ ਦੀ ਬਿਊਟੀ, ਕੱਦ, ਪ੍ਰਿੰਟ, ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਕੱਲੀ ਕੱਚੀ ਕੱਚੀ ਆ, ਲੇਵਾ ਮੂਹਰੋਂ ਵੀ ਚੈੱਕ ਕਰਵਾਨੇ ਇੱਕ ਵਾਰੀ। ਲੈ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਥਣ ਥੁਣ ਬਹੁਤ ਚੰਗਾ ਲੱਗਿਆ।
ਲੇਵੇ ਦੇ ਨਾੜਾਂ ਨੂੜਾਂ ਦੇਖੋ, ਬਾਹਲੀ ਬਰੀਕ।
ਸਹੀ ਗੱਲ ਆ ਬਾਈ। ਬਾਕੀ ਫੇਸ ਦੀ ਬਿਊਟੀ, ਨਾਸਾਂ ਨੂਸਾਂ ਗੁਲਾਬੀ ਆ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਨਾ ਬਾਈ।
ਨਸਲੀ ਬਾਹਲੀ ਹੈ ਜੀ ਵੈੜ ਦੀ। ਬਰੀਡ ਪੂਰੀ ਫੁੱਲ ਹੈ ਜੀ ਵੈੜ ਦੀ।
ਸਹੀ ਗੱਲ ਆ। ਤਿਆਰੀ ਖੈਰ ਵੈੜ ਦੀ ਬਹੁਤ ਚੰਗੀ ਆ ਹਨਾ, ਬਰੀਕ ਜੀ ਬਹੁਤ ਆ ਵੈੜ।
ਹਾਂ, ਬਰੀਕੀ ਬਾਹਲੀ ਹੈ ਵੈੜ ਤੇ ਝੋਲੀ ਝਾਲੀ ਬਹੁਤ ਖੁੱਲੀ ਜੀ।
ਇਹਦਾ ਮੁੱਲ ਬਾਈ ਜਾਇਜ਼?
ਇਹ ਦੇ ਦਾਂਗੇ ਬਾਈ 58,500 ਦੀ ਅੱਜ ਵੈੜ।
58,500 ਦੀ, ਮਾਣ ਤਾਣ ਹੋ ਜੂ?
ਮਾਣ ਤਾਣ ਮਾੜਾ ਮੋਟਾ ਛੋੜ ਛੱਪੇ ਵਾਲਾ ਹੋ ਜੂ ਬਾਈ।
ਓਕੇ ਬਾਈ, ਮੁੱਲ ਖੈਰ ਪਹਿਲਾਂ ਹੀ ਖਿੱਚ ਕੇ ਹੁੰਦੇ ਆ ਬਾਈ ਦੇ, ਜਾਇਜ਼ ਹੀ ਮੁੱਲ ਹੁੰਦੇ।
ਆਹ ਮੁੱਲ ਇਹੋ ਜਿਹੀ ਬਰੀਡ ਦਾ ਕਿਤੇ ਕੋਈ ਵੀ ਨਹੀਂ ਕਰਦਾ ਜੀ।
ਸਹੀ ਗੱਲ ਆ ਬਾਈ।
70 75 ਤੋਂ ਘੱਟ ਵੈੜ ਦਾ ਕੋਈ ਨਹੀਂ ਮੰਗਦਾ ਜੀ। ਮਤਲਬ ਵੈੜ 70,000 ਦੇ ਦੇ ਤਿਆਰ ਹੋ ਗਈ।
ਸਹੀ ਗੱਲ ਆ।
70 72,000 ਦੀ ਵੈੜ। ਬਾਕੀ ਠੰਡੀ ਸੀਲ ਆ ਜੀ।
ਸਹੀ ਹੈ।
ਨਸਲ ਫੁੱਲ ਆ ਵੈੜ ਦੀ।
ਅੱਗੇ ਆ ਗਈ ਬਾਈ 8 ਨੰਬਰ।
ਹਾਂਜੀ, ਇਹ ਜਰਸੀ ਆ ਗਈ, ਦੂਜਾ ਸੂਆ ਸੂਣਾਗਾ।
ਓਕੇ।
ਇੱਧਰਲੀ ਆ ਜੀ ਆਪਣੇ ਪੰਜਾਬ ਵਾਲੀ ਜਰਸੀ ਕੱਦ ਵਾਲੀ।
ਠੀਕ ਆ ਬਾਈ।
ਹਾਂਜੀ।
ਤੇ ਦਿਨ ਕਿੰਨੇ ਲਊ ਬਾਈ?
ਦਿਨ ਬਾਈ ਇੱਕ ਹਫ਼ਤੇ ਦੀ ਕੱਚੀ ਆ ਇਹ।
ਠੀਕ ਆ ਬਾਈ।
ਹਾਂਜੀ।
ਕਿੰਨੀ ਕੁ ਉਮੀਦ ਆ ਬਾਈ?
ਝੋਲੀ ਝਾਲੀ ਵੇਖੋ ਜੀ।
ਢਿੱਲ ਦੇਖ।
ਦੇਖੋ ਢਿੱਲਾਂ।
ਢਿੱਲ ਬਹੁਤ ਪਈ ਆ ਹਜੇ। ਤੇ ਥਣ ਵੀ ਬਹੁਤ ਚੰਗਾ ਲੱਗਿਆ, ਇੱਕ ਨੰਬਰ ਥਣ। ਕਿੰਨੀ ਕੁ ਉਮੀਦ ਆ ਮੈਂ ਕਿਹਾ ਇਹਦੇ ਤੋਂ?
ਦੁੱਧ ਬਾਈ ਦੇ ਦੂਗੀ 17 18 ਕਿਲੋ ਇਹ।
ਠੀਕ ਆ।
ਹਾਂਜੀ।
ਥਣ ਹੀ ਬੜਾ ਚੰਗਾ ਲੱਗਿਆ।
ਹਾਂਜੀ, ਇੱਕ ਨੰਬਰ ਬੜਾ ਚੰਗਾ ਬੈੜ, ਆਪ ਵੀ ਬਹੁਤ ਸੁਨੱਖ ਪੁਣਾ ਬੈੜ ਜੀ।
ਓਕੇ।
ਬਰੀਕੀ ਚ ਬੈੜ ਹੈ ਜੀ ਪੂਰੀ ਨਸਲ ਵਾਲੀ। ਬਾਕੀ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਜੀ, ਭਾਵੇਂ ਜਿਵੇਂ ਹਲੇ ਕੱਚੀ ਆ, ਕੋਈ ਦਿੱਕਤ ਹੀ
ਲੈ ਬਾਈ। ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਫੁੱਲ ਬਰੀਡ ਆ ਬਾਈ।
ਹਾਂਜੀ।
ਕੁਆਲਿਟੀ ਫੁੱਲ ਆ, ਫੇਸ ਫੂਸ ਬੜਾ ਚੰਗਾ, ਬਿਊਟੀ ਚੈੱਕ ਕਰੋ ਕਰਮਾਂ ਦੀ।
ਹਾਂਜੀ।
ਕਿਆ ਬਾਤ ਹੈ, ਫੇਸ ਦੀ ਬਿਊਟੀ ਕਮਾਲ ਦੀ ਹੈ, ਚਮਕ ਚਮਕ ਪੂਰੀ ਹੈ ਕਰਮਾਂ ਦੀ। ਬਸ ਕੱਚੀਆਂ ਨੇ, ਉਸ ਹਿਸਾਬ ਨਾਲ ਬਾਈ ਨੇ ਮੁੱਲ ਫਿਰ ਜਾਇਜ਼ ਹੀ ਕਰੇ ਆ। ਤੇ ਕੱਚੀਆਂ ਵੀ ਕੋਈ ਬਾਹਲੇ ਦਿਨਾਂ ਦੀਆਂ ਨਹੀਂ, ਹਫ਼ਤੇ ਖੰਡ ਦੀਆਂ ਕੱਚੀਆਂ ਨੇ ਸਾਰੀਆਂ।
ਹਾਂ, ਬਸ ਇੰਨਾ ਕੀ ਹੈ ਜੀ ਬਸ। ਕੋਈ 5-7 ਦਿਨ, ਕੋਈ ਹਫ਼ਤਾ, ਇਸ ਤਰ੍ਹਾਂ। ਹਾਂਜੀ।
ਸਹੀ ਗੱਲ ਆ ਬਾਈ।
ਨਹੀਂ, ਬੈੜ ਪੂਰੀ ਲੰਮੀ ਲੰਜੀ ਉੱਚੀ ਕੱਦ ਵਾਲੀ। ਰੀਜਨਲ ਦੂਜਾ ਸੂਆ ਜੀ।
ਇਹਦਾ ਮੁੱਲ ਬਾਈ ਜਾਇਜ਼?
ਬਾਈ ਇਹ ਵੀ ਦੇ ਦਾਂਗੇ 63,000 ਦੀ।
63,000 ਦੀ।
ਹਾਂਜੀ।
ਮਾਣ ਤਾਣ ਹੋ ਜੂ ਹਨਾ ਮਾੜਾ ਮੋਟਾ?
ਮਾੜਾ ਤੋਂ ਮੋਟਾ ਹੋ ਜੂ।
ਮੁੱਲ ਪਹਿਲਾਂ ਹੀ ਖਿੱਚ ਗਿਆ, ਜਾਇਜ਼ ਆ, 63,000 ਰੁਪਿਆ, ਮਾਣ ਤਾਣ ਫਿਰ ਵੀ ਕੋਈ।
ਵੈੜ ਵੀ ਕੱਚੀ ਕਰਕੇ ਇਹ ਰੇਟ ਆ ਜੀ, ਵੈੜ ਤਾਂ 75,000 ਦੀ ਹੈ ਵੀ।
ਠੀਕ ਆ।
ਹਾਂਜੀ। ਇਹ ਨਹੀਂ ਗੱਲ ਘੱਟ ਵਿਕੂ, ਪੂਰਾ 75,000 ਦੀ ਵੈੜ ਨੇ ਵਿਕਣਾਗਾ। ਹਾਂਜੀ।
ਅੱਗੇ ਆ ਗਈ 9 ਨੰਬਰ ਤੇ, ਇਹ ਵੀ ਜਰਸੀ?
ਹਾਂਜੀ ਬਾਈ, ਇਹ ਵੀ ਜਰਸੀ ਹੈਗੀ।
ਠੀਕ ਆ, ਇਹ ਕਿੰਨੇ ਦਿਨ ਲਊ?
ਇਹ ਮੰਨ ਲਓ 5-6 ਦਿਨ ਲੈਣੇ ਬਾਈ ਵੈੜ ਨੇ।
ਠੀਕ ਆ ਬਾਈ।
ਹਾਂਜੀ, ਠੰਡੀ ਸੀਲ ਹੈ ਵਿੱਚ ਵੈੜ ਪੂਰੀ, ਝੋਲੀ ਵਾਲੀ।
ਕਿਆ ਬਾਤ ਆ, ਲੇਵਾ ਬੜਾ ਚੰਗਾ ਯਾਰ।
ਦੁੱਧ ਦਾ ਰਿਕਾਰਡ ਇਹਦਾ ਵੀ ਬਹੁਤ ਚੰਗਾ ਜੀ।
ਠੀਕ ਆ ਬਾਈ।
ਇਹਦਾ 20 ਕਿਲੋ ਦੁੱਧ ਦਿੱਤਾ ਬਾਈ।
ਕੱਚੀ ਕੱਚੀ ਆ ਨਾ ਕੱਲੀ।
ਢਿੱਲਾਂ ਢੁੱਲਾਂ ਦੇਖੋ ਜੀ।
ਥਣ ਦੇਖ ਕਿੰਨਾ ਚੰਗਾ।
ਬਹੁਤ ਜ਼ਿਆਦਾ ਝੋਲ ਚੰਗਾ ਥੱਲੇ ਦੇ।
ਲੈ ਵਾਲ ਦੇਖ ਕਿੰਨੇ ਪਏ ਆ, ਸਾਰੀਆਂ ਢਿੱਲਾਂ
ਬਾਕੀ ਠੰਡੀ, ਮੇਨ ਗੱਲ ਠੰਡੀ ਬਹੁਤ ਜ਼ਿਆਦਾ ਜੀ। ਕੋਈ ਜੀ ਨਹੀਂ ਗੱਲ ਕੋਈ।
ਬਾਕੀ ਜਾਨ ਵਾਲੀ ਆ ਨਾ।
ਹਾਂਜੀ ਹਾਂਜੀ, ਵੱਡੀ ਹਾਂਜੀ।
ਭਲੀ ਵੀ ਚੰਗੀ ਆ, ਰਾਜੀ ਆ। ਖੋਲ ਦੋ ਜੀ, ਤੋਰ ਦੋ।
ਚਲੋ।
ਇਹ ਵੀ ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਮੁੱਲ ਕੱਚੀਆਂ ਵਾਲਾ ਹੀ ਹੋਣਾ ਬਈ, ਮੁੱਲ ਜਾਇਜ਼ ਹੋਣਾ। ਬਾਕੀ ਇਹਦੀ ਫੈਂਟ ਫੁੱਲ ਹੋਊ, ਗਰਮੀ ਨਹੀਂ ਮੰਨਣੀ। ਸਦਾਬਹਾਰ ਚੀਜ਼ ਆ ਬਈ, ਚਾਹੇ ਠੰਡ ਆ ਚਾਹੇ ਗਰਮੀ ਆ, ਫੁੱਲ ਕਾਮਯਾਬ ਰਹੂ। ਇਹਦਾ ਮੁੱਲ ਜਾਇਜ਼ ਜੀ?
ਬਾਈ ਇਹ ਦੇ ਦਾਂਗੇ ਜੀ 57,000 ਦੀ।
57,000 ਦੀ। ਮਾਣ ਤਾਣ ਹੋ ਜੂ?
ਮਾਣ ਤਾਣ ਮਾੜਾ ਮੋਟਾ ਬਾਈ ਛੋੜ ਛੱਪਿਆ ਹੋ ਜੂ। ਨਹੀਂ, ਵਹਿੜ ਆਪ ਬਹੁਤ ਚੰਗੀ ਹੈ ਜੀ, ਵਹਿੜ 70 ਤੱਕ ਵਿਕਣ ਦੀ ਹੈ ਜੀ ਉਵੇਂ ਤਾਂ।
ਠੀਕ ਆ।
ਜਿੱਦੇ ਤਿਆਰ ਹੋ ਗਈ ਉਹ ਵੀ ਚੱਲ ਹੁਣ 5-6 ਦਿਨ ਲੈਂਦੀ ਕਰਕੇ ਆ।
ਸਹੀ ਆ।
ਵਹਿੜ ਵੱਡੀ ਹੈ ਜੀ, ਛੋਟੀ ਜੀ ਨਹੀਂ ਮੰਨ ਲਾ।
ਜਮਾ ਜਾਇਜ਼ ਮੁੱਲ ਆ ਬਾਈ ਤੇ ਖਿੱਚ ਕੇ ਮੁੱਲ ਰੱਖਿਆ। ਕੱਚੀ ਕੱਚੀ ਆ, ਚੰਗੇ ਰਿਕਾਰਡ ਵਾਲੀ ਆ ਤੇ ਥਣ ਬਹੁਤ ਚੰਗਾ ਲੱਗਿਆ। ਕੋਈ ਥਣ ਕੰਨੀ ਨਹੀਂ ਘਾਟ ਬਾਈ, ਫੁੱਲ ਬਿਊਟੀ ਆ। ਨੇੜ ਤੋਂ ਮੂਹਰੋਂ ਲੇਵਾ ਚੈੱਕ ਕਰਵਾਉਂਦੇ ਆ। ਲੈ, ਕਿਆ ਬਾਤ ਆ।
ਬਾਕੀ ਠੰਡੀ ਇਹ ਵੀ ਬਹੁਤ ਜ਼ਿਆਦਾ ਜੀ, ਛੱਕਾਂ ਹੀ ਬਹਿ ਜਾਓ, ਕੋਈ ਦਿੱਕਤ ਨਹੀਂ।
ਜਿਵੇਂ ਮਰਜ਼ੀ।
ਇਹ ਗੱਲ ਨਹੀਂ ਵੀ ਹਲੇ ਕੱਚੀ ਹੈਗੀ ਮਤਲਬ। ਇਹ ਕੋਈ ਟੈਨਸ਼ਨ ਨਹੀਂ ਕਿਸੇ ਗੱਲ ਦੀ।
ਵੱਡੀ ਗੱਲ ਯਾਰ ਪਸ਼ੂ ਠੰਡਾ ਹੋਵੇ।
ਹਾਂਜੀ।
ਬਈ।
ਕੋਈ ਜੀ ਨਹੀਂ ਗੱਲ ਕੋਈ ਵੀ।
ਅੱਗੇ ਆ ਗਈ ਬਾਈ 10 ਨੰਬਰ ਤੇ। ਕਿਹੜਾ ਸੂਆ ਜੀ?
ਇਹਨੇ ਪਲੂਣ ਸੂਣਾ ਬਾਈ।
ਇਹ ਕਿੰਨੇ ਦਿਨ?
ਪਹਿਲਾ ਸੂਆ ਬਾਈ, ਇਹ ਮੰਨ ਕੇ ਲਓ 6 ਦਿਨ ਦੀ ਕੱਚੀ ਹੈ ਇਹ ਵਹਿੜ।
ਓਕੇ।
ਹਾਂਜੀ ਵੀ, 6 ਦਿਨ ਲੈਣੇ ਵਹਿੜ ਨੇ।
ਕਿੰਨਾ ਕੁ ਦੁੱਧ ਐਸਟੀਮੇਟ?
ਠੰਡੀ ਸੀਲ। ਐਸਟੀਮੇਟ ਬਾਈ 20-22 ਕਿਲੋ ਦੁੱਧ ਚਵਾ ਦੇਣਾ ਵਹਿੜ ਨੇ।
ਕੱਲੀ ਕੱਚੀ।
ਬਰੀਡ ਆ ਜੀ, ਕਿ ਉਮਰ ਦੀ ਚੜ੍ਹ ਕੇ ਸੂੰਦੇ ਥੋੜੀ ਜੀ।
ਠੀਕ ਆ ਬਾਈ।
ਥੋੜੀ ਬੰਦੇ ਸਮਾਈ ਘੱਟ ਸੀਗੀ ਜਿੱਥੋਂ ਲਈ ਆਪਾਂ।
ਥਣ ਬੜਾ
ਵੱਡੀ ਹੋ ਕੇ ਬਣੀ ਆ। ਨਾਲੇ ਬਰੀਡ ਬਹੁਤ ਚੰਗੀ ਬਰੀਡ ਆ ਵਹਿੜ ਦੀ।
ਸਹੀ ਗੱਲ ਆ ਬਾਈ। ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ। ਮੂਹਰੋਂ ਥਣ ਚੈੱਕ ਕਰ, ਇੱਕ ਨੰਬਰ ਆ ਬਾਈ। ਖੋਲ ਦੇ ਬਾਈ, ਤੋਰ ਦੇ। ਬਰੀਕੀ ਚ ਫੁੱਲ ਆ, ਕੱਦ ਚੰਗਾ, ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ, ਬਿਊਟੀਫੁੱਲ ਆ ਕਹਿੰਦੇ ਬਾਈ।
ਬਾਹਲੀ ਨਜਾਇਜ਼ ਨੱਕ ਬਣਾ।
ਫੇਸ ਫੂਸ ਦੇਖੋ।
ਕੁਆਲਿਟੀ ਬਾਹਲੀ ਹੈ ਜੀ ਵਹਿੜ ਦੀ।
ਸਹੀ ਗੱਲ ਆ।
ਜਿਹਨੇ ਦੁੱਧ ਦੱਧ ਤੇ ਫਾਰਮ ਚਲਾਉਣੀ ਹੈ ਕਿਸੇ ਨੇ, ਮਾੜੀ ਨਹੀਂ ਜੀ, ਗਾਂ ਨੂੰ ਵਧਣ ਵਾਲੀ ਚੀਜ਼ ਹੈ ਜੀ।
ਸਹੀ ਗੱਲ।
ਗਾਂ ਨੂੰ 1.25 ਲੱਖ ਦੀ ਵਹਿੜ ਹੈ ਜੀ।
ਕਿਆ ਬਾਤ ਆ ਬਾਈ। ਇਹਦਾ ਮੁੱਲ ਫਿਰ ਕੱਚੀ ਦਾ ਜਾਇਜ਼ ਆ ਬਾਈ?
ਬਾਈ ਕੱਚੀ ਕਰਕੇ ਅੱਜ ਵਹਿੜ ਦੇ ਦਾਂਗੇ ਆਪਾਂ 65,000 ਦੀ।
65,000 ਦੀ।
ਹਾਂਜੀ।
ਮਾਣ ਤਾਣ ਮਾੜਾ ਮੋਟਾ?
ਮਾਣ ਤਾਂ ਬਾਈ ਛੋੜ ਛੱਪਿਆ।
ਜਮਾ ਖਿੱਚ ਕੇ ਮੁੱਲ ਆ।
ਆਪਾਂ ਗੱਲ ਹੀ ਉਨੀ ਉਸ ਹਿਸਾਬ ਦੀ ਕਰਦੇ ਹਾਂ
ਆਹ ਮੁੱਲ ਨਹੀਂ ਮਿਲਣੇ।
ਮੰਗਣ ਤਾਂ ਹੁਣ ਇਹਦਾ 75 ਮੰਗ ਲਾ ਤਾਂ ਵੀ ਜੱਚਦਾ ਜੀ।
ਤਾਂ ਵੀ ਜੱਚਦਾ। ਕਿਉਂ ਰੰਗ ਵੀ ਬਹੁਤ ਆ ਵਹਿੜ ਤੇ।
ਫਿਰ ਵੀ ਬੰਦਾ ਹਾਂਜੀ।
ਬਿਊਟੀਫੁੱਲ ਲੇਵਾ ਕਮਾਲ, ਥਣ ਬਹੁਤ ਚੰਗਾ। ਕੱਲੀ ਕੱਚੀ ਕੱਚੀ ਆ ਬਸ। ਕੱਚੀਆਂ ਵਾਲਾ ਹੀ ਬਾਈ ਨੇ ਭਾਅ ਕਰਿਆ, ਫਿਰ ਲੈਣ ਦੇਣ ਵਾਲਾ ਮੁੱਲ ਆ, ਜਮਾ ਜਾਇਜ਼ ਮੁੱਲ। ਅੱਗੇ ਆ ਗਈ ਬਾਈ ਲਾਸਟ 11 ਨੰਬਰ। ਕਿਹੜਾ ਸੂਆ ਜੀ?
ਇਹਨੇ ਵੀ ਪਹਿਲਾ ਸੂਆ ਸੂਣਾ ਬਾਈ।
ਇਹ ਕਿੰਨੇ ਕੁ ਦਿਨ ਲਊ?
ਬਸ ਇਹਨੇ 5-6 ਦਿਨ ਇਹਨੇ ਲੈਣੇ ਬਾਈ, 5-6 ਦਿਨ ਦੀ ਕੱਚੀ ਹੈਗੀ।
ਠੀਕ ਆ ਬਾਈ।
ਦੇਖੋ ਜੀ, ਸਫਾਈ ਸਫਾਈ ਦੇਖੋ ਜੀ ਵਹਿੜ ਦੀ।
ਕਿਆ ਬਾਤ ਹੈ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਢਿੱਲ ਢੁੱਲ ਬੜੀ ਪਈ ਆ ਹਨਾ, ਥਣ ਬਹੁਤ ਚੰਗਾ।
ਬਾਕੀ ਠੰਡੀ ਸੀਲ ਹੈ ਜੀ, ਉਹ ਜੀ ਨਹੀਂ ਗੱਲ।
ਠੀਕ ਆ, ਜਿਵੇਂ ਮਰਜ਼ੀ
ਥੋੜੀ ਜੱਕ ਗਈ ਹੈ। ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਝੋਲੀ ਬਹੁਤ ਚੰਗੀ, ਫਿਟਿੰਗ ਵਾਲਾ ਅਡਰ ਹੈ ਜੀ।
ਝੋਲੀ ਬਹੁਤ ਸਹੀ ਹੈ ਬਾਈ।
ਬਾਕੀ ਵੱਡੀ ਹੈ ਜੀ, ਕੱਦ ਕਾਠ ਵਾਲੀ ਇਹ ਗੱਲ ਨਹੀਂ ਵੀ ਛੋਟੀ ਜਿਹੀ ਹੈਗੀ।
ਵੱਡੀ ਆ, ਹਾਂ, ਛੋਟੀ
ਕਈ ਵਾਰੀ ਬੰਦਾ ਕਹਿੰਦਾ ਕੈਮਰੇ 'ਚ ਵੱਡੀ ਲੱਗੀ, ਕੋਲੇ ਗਿਆ ਛੋਟੀ, ਉਹ ਜਿਹੀ ਨਹੀਂ ਗੱਲ ਕੋਈ।
ਸਹੀ ਗੱਲ।
ਜਦੋਂ ਆ ਕੇ ਬੰਦਾ ਦੇਖੂ ਤਾਂ ਵੱਡੀ ਹੈ ਤਾਂ ਵੱਡੀ ਹੋਊ।
ਹਾਂ, ਖੋਲ ਦੋ ਜੀ। ਬਸ ਉਹੀ ਗੱਲ ਆ ਗਈ, ਕੱਲੀ ਕੱਚੀ ਕੱਚੀ ਆ।
ਬਸ ਕੱਚੀ ਕੱਚੀ ਬਾਈ।
ਭਾਅ ਵੀ ਫਿਰ ਕੱਚੀਆਂ ਵਾਲੇ।
ਵਹਿੜ ਬਹੁਤ ਚੰਗੀ, ਅੱਜ ਆਪਾਂ ਨੇ ਕੱਚੀਆਂ ਵਾਲੇ ਰੇਟ 'ਚ ਦੇ ਦੇਣੀ ਹੈ। ਵਹਿੜ ਬਹੁਤ ਰੁਪਈਆਂ ਦੀ ਵਹਿੜ ਹੈ ਜੀ।
ਕੱਦ ਬਹੁਤ ਹੈ ਯਾਰ ਵਹਿੜ ਦਾ।
ਪੂਰੀ ਵੱਡੀ ਵਹਿੜ ਹੈ ਜੀ। ਕੱਦ ਕਾਠ ਵਾਲੀ।
ਢਾਂਚਾ ਕਮਾਲ ਆ, ਤੋਰਾ ਚੈੱਕ ਕਰ।
ਇਹ ਕ੍ਰਾਸ ਬਰੀਡ 'ਚ ਆ ਗਈ ਜੀ ਥੋੜੀ ਜੀ।
ਸਹੀ ਹੈ ਬਾਈ।
HF ਤੋਂ ਥੋੜੀ ਜੀ ਕ੍ਰਾਸ ਆ।
ਇਹਦਾ ਮੁੱਲ ਬਈ ਜਾਇਜ਼?
ਬਾਈ ਅੱਜ ਦੇ ਦਾਂਗੇ ਪੂਰੇ 60,000 ਦੀ।
60,000 ਦੀ।
ਹਾਂ।
ਮਾਣ ਤਾਣ ਹੋ ਜੂ?
ਵਹਿੜ ਬਹੁਤ ਚੰਗੀ ਵਹਿੜ ਹੈ ਜੀ।
ਓਕੇ।
ਮਾਣ ਤਾਣ ਬਾਈ ਛੋੜ ਵਾਲਾ ਹੋਊਗਾ।
ਪਹਿਲਾਂ ਹੀ ਜਾਇਜ਼ ਰੱਖਿਆ ਬਾਈ ਨੇ ਮੁੱਲ, ਖਿੱਚ ਕੇ ਮੁੱਲ ਰੱਖਿਆ, ਫਿਰ ਵੀ ਚਲੋ ਮਾੜਾ ਮੋਟਾ ਮਾਣ ਤਾਣ ਮੌਕੇ ਤੇ ਹੋ ਜਾਊਗਾ ਬਾਈ।
ਤੋਰਾ ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲ ਢੁੱਲ ਬੜੀ ਪਈ ਆ ਕਰਮ ਵਾਲੀ, ਸਾਰੀਆਂ ਢਿੱਲਾਂ ਕੱਢ ਕੇ ਫੇਰ ਸੂਣਾ ਕਰਮ ਵਾਲੀ। ਲੈ ਮੂਹਰੋਂ ਲੇਵਾ ਚੈੱਕ ਕਰਵਾ ਨੇ।
ਨੰਬਰ ਥਣ ਲੱਗੇ ਵੀ ਉਹ ਜੀ ਤਾਂ ਆਪਾਂ ਲੈਂਦੇ ਨਹੀਂ ਥਣ ਆਪਾਂ ਦੇਖ ਠੰਡੀ ਸੀ ਤੇ ਥਣਾਂ ਦੀ ਮਾੜਾ ਡੰਗਰ ਨਹੀਂ ਲੈਂਦੇ ਜੀ ਆਪਾਂ।
ਲੱਗੇ ਹੋਏ ਸਾਰੀਆਂ। ਠੀਕ ਆ ਬਾਈ।
ਹਾਂਜੀ।
ਨਗ ਸੀ ਭਰਾ ਕੋਲੇ 11 ਬਾਈ, 11 ਦੇ 11 ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।